ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰੱਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮਾਨਸਾ। ਬਾਈ ਕੋਲ ਰੂਟਾਵੇਟਰ ਤੇ ਟਰਾਲੀਆਂ ਤੇ ਤੂੜੀ ਵਾਲੇ ਰੀਪਰ ਸਾਰੇ ਸੰਦ ਬਾਈ ਕੋਲ ਹਾਜ਼ਰ ਨੇ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ
ਬੂਟਾ ਜੀ।
ਤੇ ਪਿੰਡ?
ਪਿੰਡ ਰੱਲਾ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ। ਹਾਂਜੀ ਬਾਈ, ਆਪਾਂ ਰੂਟਾਵੇਟਰ ਤੋਂ ਸਟਾਰਟਿੰਗ ਕਰ ਲੈਂਦੇ ਹਾਂ। ਕਿੰਨੇ ਕਿੰਨੇ ਫੁੱਟੇ ਆਪਣੇ ਕੋਲ ਪਿਆ ਜੀ ਇਹ?
ਰੋਟਾਵੇਟਰ ਛੇ ਫੁੱਟੇ, ਸੱਤ ਫੁੱਟੇ, ਅੱਠ ਫੁੱਟੇ।
ਠੀਕ ਹੈ, ਜਿਹੜਾ ਪਰਲਾ ਰੂਟਾਵੇਟਰ ਆ ਉਹ ਛੇ ਫੁੱਟਾ ਜੀ, ਉਹਦਾ ਕੀ ਰੇਟ ਆ ਜੀ?
ਉਹ ਛੇ ਫੁੱਟੇ। ਪੈਂਤੀ ਹਜ਼ਾਰ ਤੋਂ ਸਟਾਰਟਿੰਗ ਹੈ, ਪੈਂਤੀ ਹਜ਼ਾਰ ਤੋਂ ਲੈ ਕੇ ਸੱਤਰ ਹਜ਼ਾਰ ਤੱਕ ਰੋਟਾਵੇਟਰ।
ਠੀਕ ਹੈ ਜੀ, ਅੱਡੋ ਅੱਡੀ ਇਹ ਰੂਟਾਵੇਟਰ।
ਅਲੱਗ-ਅਲੱਗ ਰੇਟ ਹੈ, ਛੇ ਫੁੱਟੇ, ਸੱਤ ਫੁੱਟੇ, ਅੱਠ ਫੁੱਟੇ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਹੋ।
ਹਾਂਜੀ,
ਆਹ ਕਿੰਨੇ ਫੁੱਟ ਆ ਬਈ?
ਇਹ ਅੱਠ ਫੁੱਟਾ ਗੋਬਿੰਦ ਦਾ ਜੀ।
ਇਹ ਗੋਬਿੰਦ ਦਾ। ਲੋ ਭਰਾ, ਰੂਟਾਵੇਟਰ ਰੂਟਾਵੇਟਰ ਹੀ ਪਏ ਆ। ਜਿਸ ਕਿਸੇ ਬਾਈ ਨੇ ਲੈਣੇ ਹੋਏ ਤਾਂ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਠੀਕ ਹੈ, ਬਾਈ ਕਹਿੰਦਾ ਅੱਡੋ ਅੱਡੀ ਸਾਰੇ ਭੰਨ ਤੇ ਰੂਟਾਵੇਟਰ ਬਾਈ ਕੋਲ ਹੈਗੇ ਆ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਬਾਕੀ ਤੁਹਾਨੂੰ ਦਿਖਾਵਾਂਗੇ ਟਰਾਲੀਆਂ। ਠੀਕ ਹੈ ਜੀ, ਬਾਕੀ ਤੂੜੀ ਵਾਲੇ ਰੀਪਰ। ਠੀਕ ਹੈ ਜੀ। ਬਈ ਆ ਸਪਰੇਅ ਵਾਲੇ ਵੀ ਪਕਾਊ ਆਪਣੇ?
ਸਪਰੇਅ ਵਾਲੇ, ਹਾਂਜੀ।
ਹਾਂਜੀ, ਇਹਨਾਂ ਦਾ ਕੋਈ ਰੇਟ ਰੂਟ ਮਾੜਾ ਮੋਟਾ ਪਤਾ ਜੀ?
ਇਹ ਦੂਜੇ ਦਾ ਇਹ ਅਠਾਰਾਂ ਅਠਾਰਾਂ ਹਜ਼ਾਰ ਦੇ ਪੈ ਜਾਣਗੇ ਤੇ ਮਗਰਲਾ ਉਹ ਬਿਆਲੀ ਹਜ਼ਾਰ ਦਾ ਪੈ ਜੂ, ਟਾਇਰ ਹਿੱਸੇ ਵਾਲਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਜੇ ਕਿਸੇ ਨੇ ਸਪਰੇਅ ਵਾਲਾ ਢੋਲ ਲੈ ਕੇ ਆਉਣਾ ਬਾਈ ਕੋਲ ਇਹ ਵੀ ਹੈ।
ਹਾਂਜੀ,
ਬਾਈ ਹਾਲ
ਹਲ ਗਿਆਰਾਂ ਨਹੀਂ,
ਕਿੰਨੇ ਫੁੱਟ ਆ ਇਹ? ਗਿਆਰਾਂ ਤੇਰਾਂ ਵੀ ਆ?
ਤੇਰਾਂ ਨਹੀਂ ਹੈਗੇ, ਗਿਆਰਾਂ ਹੈ।
ਉਹ ਪਿਛਲੇ ਕਿਹੜੇ ਤੇ? ਸਾਰੇ ਗਿਆਰਾਂ।
ਹਾਂਜੀ,
ਇਹਨਾਂ ਦਾ ਕੀ ਰੇਟ ਆ ਜੀ?
ਇਹਨਾਂ ਦਾ ਅਲੱਗ-ਅਲੱਗ ਰੇਟ ਹੈ।
ਫਿਰ ਅਸਲ ਅਲੱਗ-ਅਲੱਗ ਰੇਟ ਆ। ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਹੋ, ਬਾਈ ਕੋਲ ਬਹੁਤ ਜ਼ਿਆਦਾ ਸਮਾਨ ਆ।
ਜ਼ੀਰੋ ਡਰਿੱਲ, ਹੈਪੀ ਸੀਡਰ।
ਹਾਂਜੀ ਹਾਂਜੀ, ਆ ਟਰਾਲੀਆਂ ਦਾ ਦੱਸੋ ਜਾਣਕਾਰੀ ਇਧਰ। ਟਰਾਲੀ ਕਿੰਨੇ ਤੋਂ ਕਿੰਨੇ ਵਾਲੀ ਹੈ ਜੀ ਇਹ? ਕਿੰਨੇ ਫੁੱਟੀ ਆ?
ਟਰਾਲੀਆਂ ਦਾ ਗਿਆਰਾਂ ਫੁੱਟੀਆਂ, ਦਸ ਫੁੱਟੀਆਂ, ਅਲੱਗ-ਅਲੱਗ ਰੇਟ ਆ ਵੀ ਟਰਾਲੀਆਂ ਦਾ ਵੀ।
ਹਾਂਜੀ, ਇਹਨਾਂ ਦਾ ਅਲੱਗ-ਅਲੱਗ ਰੇਟ ਆ ਜੀ।
ਹਾਂਜੀ,
ਇਹ ਜਿਵੇਂ ਆਹ ਇੱਕ ਨੰਬਰ ਆ ਗਈ, ਆ ਦੋ ਨੰਬਰ ਟਰਾਲੀ। ਬਾਈ ਵੀਡੀਓ ਦੱਸ ਕੇ ਬਾਈ ਨੂੰ ਪੁੱਛ ਸਕਦੇ ਹੋ ਰੇਟ। ਬਾਈ ਕਹਿੰਦਾ ਅਲੱਗ-ਅਲੱਗ ਰੇਟ ਆ ਟਰਾਲੀਆਂ ਦੇ। ਠੀਕ ਹੈ ਜੀ। ਤੇ ਬਾਈ ਆ ਤੂੜੀ ਵਾਲਾ ਰੀਪਰ ਦਾ?
ਤੂੜੀ ਵਾਲੇ ਰੀਪਰ ਅੱਸੀ ਕੁ ਹਜ਼ਾਰ ਤੋਂ ਸਟਾਰਟਿੰਗ ਹੈ।
ਇਹ ਅੱਸੀ ਹਜ਼ਾਰ ਤੋਂ ਸਟਾਰਟਿੰਗ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ। ਹਾਂਜੀ ਵੀ ਆਹ ਹਲ ਨਰਮੇ ਵਾਲੇ ਸੀਲਣ ਵਾਲੇ,
ਸੀਲਰ ਇਹ ਅਲੱਗ-ਅਲੱਗ ਰੇਟ ਹੈ।
ਇਹਨਾਂ ਦਾ ਅਲੱਗ-ਅਲੱਗ ਰੇਟ ਆ।
ਹਾਂਜੀ,
ਲਓ ਭਰਾ, ਠੀਕ ਹੈ ਜੀ। ਤੇ ਬਾਈ ਇੱਕ ਆਹ ਮਸ਼ੀਨ ਜੀ ਸਿੰਡੀਕੇਟ ਖੜਾ, ਕਾਹਦੇ ਵਾਲੇ ਆ ਇਹ?
ਇਹ ਪਰਾਲੀ ਛਟੀਆਂ ਕੁੱਤਰਨ ਵਾਲਾ, ਮੱਕੀ ਵਾਲਾ।
ਠੀਕ ਹੈ ਜੀ, ਇਹ ਵੀ ਸੇਲ ਆ ਜੀ।
ਹਾਂ, ਇਹ ਵੀ ਵੇਚਣ ਖਾਤਰ ਹੈ।
ਇਹਦਾ ਰੇਟ ਰੂਟ ਪਤਾ ਵੀ ਕੁਛ?
ਇਹ ਪੈ ਜੂ ਤੁਹਾਨੂੰ ਨੱਬੇ ਕੁ ਹਜ਼ਾਰ ਰੁਪਏ, ਰਾਮੇ ਦੀ ਬਣੀ ਹੋਈ ਹੈ।
ਇਹ ਨੱਬੇ ਹਜ਼ਾਰ ਦਾ, ਰਾਮੇ ਦੀ ਬਣੀ ਆ। ਭਰਾ ਇਹ ਬਾਈ ਦਾ ਪਾਪਾ ਹੈ ਨਹੀਂ ਇੱਥੇ, ਡੈਡੀ, ਤੇ ਉਹ ਗਿਆ ਵਾ, ਤੇ ਬਾਈ ਨੂੰ ਥੋੜਾ ਜਿਹਾ ਰੇਟ ਥੋੜਾ ਘੱਟ ਪਤਾ, ਤੇ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ, ਦੇਖ ਸਕਦੇ ਹੋ।
ਸੋਲਾਂ ਦੇ ਤਵੀਆਂ ਦੇ ਸੈੱਟ।
ਹਾਂਜੀ, ਸੋਲਾਂ ਤਵੀਆਂ ਦਾ ਕੀ ਰੇਟ ਹੈ ਜੀ ਤਵੀਆਂ ਦਾ?
ਪਤਾ ਕੁਛ ਇਹਦਾ ਜੀ? ਜੇ ਪਤਾ ਤਾਂ ਦੱਸ ਦਿਓ, ਨਹੀਂ ਫਿਰ ਨਹੀਂ ਪਤਾ ਤਾਂ ਕੋਈ ਗੱਲ ਨਹੀਂ। ਠੀਕ ਹੈ ਜੀ। ਤਵੀਆਂ ਭਰਾ ਲੈ ਦੱਸ ਦਿਓ ਜਿਸ ਨੇ ਲੈਣੀ ਆ। ਠੀਕ ਹੈ ਜੀ। ਰੂਟਾਵੇਟਰ। ਠੀਕ ਹੈ। ਹਾਂਜੀ ਵੀ ਆਹ ਟਰਾਲੀ ਜਿਹੜੀ ਸਿਰੇ ਵਾਲੀ ਹੈ, ਕਿੰਨੇ ਫੁੱਟੀ ਹੈ ਜੀ?
ਗਿਆਰਾਂ ਸਾਢੇ ਛੇ, ਦਸ ਇੰਚੀ ਚਾਸੀ ਆ, ਦਸ ਨਟੀ ਖੱਬੇ।
ਠੀਕ ਹੈ ਜੀ। ਠੀਕ ਹੈ ਜੀ। ਇਹ ਦੂਜੇ ਨੰਬਰ ਵਾਲੀ?
ਆ ਗਿਆਰਾਂ ਛੇ ਦੀ ਟਰਾਲੀ ਹੈ।
ਠੀਕ ਹੈ ਜੀ।
ਹਾਂਜੀ।
ਕੋਈ ਇਹਨਾਂ ਦੇ ਆਪਣਾ ਉਹ ਲਾਉਣ ਦੀ ਲੋੜ ਨਹੀਂ, ਜਾਲੀ ਲੱਗੀ ਹੋਈ ਭਰਾ। ਠੀਕ ਹੈ ਜੀ। ਤੇ ਹਾਂ ਬਾਈ, ਤੀਜੀ ਟਰਾਲੀ ਆਪਣੀ ਰੰਗ ਰੁੰਗ ਹੋਈ ਜਿਹੜੀ?
ਇਹ ਵੀ ਗਿਆਰਾਂ ਛੇ ਦੀ ਟਰਾਲੀ ਹੈ।
ਇਹਦਾ ਰੇਟ ਫੋਨ ਤੇ ਹੋਊਗਾ ਜੀ?
ਫੋਨ ਤੇ ਸੰਪਰਕ ਕਰ ਲੈ। ਹਾਂਜੀ।
ਠੀਕ ਹੈ ਜੀ। ਲੋ ਭਰਾ, ਹੜੰਬੇ ਹੜੰਬੇ ਜੇ ਕਿਸੇ ਨੂੰ ਚਾਹੀਦਾ।
ਹੜੰਬੇ। ਖੇਤੀਬਾੜੀ ਦਾ ਕੋਈ ਵੀ ਸੰਦ ਖਰੀਦਣਾ ਵੇਚਣਾ ਸੰਪਰਕ ਕਰੋ।
ਹਾਂਜੀ। ਅੱਛਾ, ਜੇ ਤੁਸੀਂ ਲੈਣਾ ਉਹ ਲੈ ਵੀ ਸਕਦੇ ਹੋ, ਜੇ ਕਿਸੇ ਨੇ ਵੇਚਣਾ ਉਹ ਤੁਹਾਡਾ ਵਿੱਚ ਕਟਾਉਣਾ ਵਿੱਚ ਕੱਟ ਲੈਣਗੇ ਭਰਾ।
ਹਾਂਜੀ। ਵਿੱਚ ਕਢਾਉਣਾ ਵਿੱਚ ਕੱਟ ਲਾਂਗੇ।
ਦੇਖ ਸਕਦੇ ਹੋ ਬਾਈ ਕੋਲ ਕੁਛ ਵੀ ਲੈ ਸਕਦੇ ਹੋ ਖੇਤੀਬਾੜੀ ਦਾ ਸੰਦ। ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਤੋਂ ਲੈ ਲਿਓ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ। ਟਾਇਰ ਚਾਹੀਦੇ ਆ ਕੋਈ, ਠੀਕ ਹੈ ਜੀ, ਬਾਈਆਂ ਦਾ ਨੰਬਰ ਸਕਰੀਨ ਦੇ ਉੱਪਰ ਲਾਵਾਂਗੇ ਭਰਾ। ਰੱਲੇ ਨਹਿਰ ਦੇ ਕੋਲ ਬਾਈਆਂ ਦਾ ਕਬਾੜ ਦਾ ਕੰਮ ਆ, ਵਧੀਆ। ਬਾਈ ਕਹਿੰਦਾ ਰੇਟ ਵੀ ਘੱਟ ਆ ਬਾਈਆਂ ਦਾ। ਠੀਕ ਹੈ ਜੀ। ਤੇ ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਭਰਾ। ਆ ਲਓ ਜੀ, ਟਰਾਲੀਆਂ ਚੈੱਕ ਕਰ ਸਕਦੇ ਭਰਾ। ਲਓ ਜੀ, ਰੂਟਾਵੇਟਰ ਜਿੰਨੇ ਮਰਜ਼ੀ ਲੈ ਸਕਦੇ ਭਰਾ, ਦੇਖ ਸਕਦੇ ਹੋ। ਆਹ ਤੂੜੀ ਵਾਲਾ ਰੀਪਰ। ਠੀਕ ਹੈ ਜੀ। ਅਲੱਗ ਅਲੱਗ ਬਾਈ ਕਹਿੰਦਾ ਰੇਟ ਆ ਹਰ ਤਰ੍ਹਾਂ ਦੇ ਬਾਈ ਕੋਲ ਤੂੜੀ ਵਾਲੀਆਂ ਰੀਪਰ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਹੁਣ ਤੁਹਾਨੂੰ ਦਿਖਾਉਣੇ ਆ ਰੋਡ ਇਧਰ ਨੂੰ ਜਾਂਦਾ ਮਾਨਸਾ ਨੂੰ ਭਰਾ। ਠੀਕ ਹੈ ਜੀ। ਤੇ ਮੇਨ ਰੋਡ ਦੇ ਜਮਾਂ ਬਿਲਕੁਲ ਉੱਪਰ ਆ, ਉਹ ਆ ਗਈ ਨਹਿਰ। ਠੀਕ ਹੈ ਜੀ ਸਾਹਮਣੇ, ਤੇ ਇਧਰਲੀ ਸਾਈਡ ਹੈਗਾ ਬਰਨਾਲਾ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਤਵੀਆਂ ਵਾਧੂ ਪਈਆਂ, ਜਿਹੜਾ ਕੁਛ ਮਰਜ਼ੀ ਸੰਦ ਲਿਜਾ ਸਕਦੇ ਭਰਾ। ਠੀਕ ਹੈ ਜੀ, ਖੇਤੀਬਾੜੀ ਸੰਦ। ਠੀਕ ਹੈ ਜੀ, ਬਾਈ ਤੋਂ ਜ਼ਰੂਰ ਕੰਟੈਕਟ ਕਰੋ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.